ਹਾਂਜੀ, Ghuman Vlog ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਜੀ ਸਾਰੇ ਤੁਸੀਂ ਠੀਕ ਠਾਕ ਹੋਵੋਗੇ ਜੀ। ਆਪਾਂ ਧੋ ਰਹੇ ਹਾਂ ਜੀ ਅੱਜ ਕੱਪੜੇ ਫੇਰ ਦੁਬਾਰੋਂ। ਕੱਲ ਧੋਤੇ ਨਹੀਂ ਗਏ, ਆਪਾਂ ਚਲੇ ਗਏ ਪ੍ਰੋਗਰਾਮ ਤੇ। ਲੈ ਹੁਣ ਠੰਡ ਘਟ ਗਈ, ਆਪਾਂ ਵੂਲਨ ਦੇ ਵੀ ਧੋ ਦਾਂਗੇ ਅੱਜ, ਕੁਛ ਸਾਂਭ ਦਾਂਗੇ ਵੂਲਨ ਦੇ ਧੋ ਕੇ ਕੱਪੜੇ ਵੀ। ਇਹ 'ਚ ਧੋਵਾਂਗੇ ਆਪਾਂ ਵੂਲਨ ਦੇ ਇਹੀ ਪਾ ਕੇ ਵਿੱਚ। ਥੋੜੇ ਥੋੜੇ ਕਰਕੇ ਆਪਾਂ ਨਾਲ ਹੁੰਦੇ ਧੋਈ ਜਾਵਾਂਗੇ, ਲੈ ਸਾਂਭੀ ਚੱਲਾਂਗੇ। ਹੁਣ ਠੰਡ ਗਈ ਘਟ ਜੀ। ਲਓ ਜੀ, ਆਪਾਂ ਵੂਲਨ ਦੇ ਆਪਾਂ ਸਾਰੇ ਕੱਪੜੇ ਹੱਥ ਨਾਲ ਹੀ ਧੋਵਾਂਗੇ, ਇਹ ਆਪਾਂ ਮਸ਼ੀਨ 'ਚ ਨਹੀਂ ਪਾਉਂਦੇ। ਈਜੀ ਥਾਈਂ ਤੇ ਕੱਢ ਕੱਢ ਕੇ ਮਸਲ ਮਸਲ ਕੇ ਸੁਕਾ ਕੇ ਮਸ਼ੀਨ 'ਚ ਫਿਰ ਆਪਾਂ ਸੁੱਕਣੇ ਪਾ ਦਾਂਗੇ। ਇਹ ਸਾਰੇ ਕੱਪੜੇ ਮੈਂ ਵੂਲਨ ਦੇ ਆਪਦੇ ਹੱਥ ਰਾਹੀਂ ਧੋ ਕੇ ਪਾਉਂਗੀ, ਇਹ ਮਸ਼ੀਨ 'ਚ ਨਹੀਂ ਪਾਉਂਦੀ ਹੈਗੀ। ਬਾਕੀ ਜਿਹੜੇ ਆਪਣੇ ਡੇਲੀ ਦੇ ਪਾਉਣ ਵਾਲੇ ਦੂਏ ਕੱਪੜੇ, ਉਹ ਆਪਣੇ ਮਸ਼ੀਨ 'ਚ ਪਾਤੇ।
ਹਾਂਜੀ, ਦਿਲਪ੍ਰੀਤ ਅੱਜ ਜਾ ਰਿਹਾ ਜੀ ਫੇਅਰਵੈਲ ਤੇ ਸਕੂਲ 'ਚ, ਤੇ ਆਪਾਂ ਕੋਈ ਬਾਜ਼ਾਰ ਦੇ ਹੋਰ ਕੰਮਕਾਰ ਹੁੰਦੇ ਨੇ, ਕੰਮਕਾਰ ਕਰਨ ਜਾ ਰਹੇ ਹਾਂ। ਹੁਣ ਆਪਾਂ ਖਾਂਦੇ ਹਾਂ ਰੋਟੀ। ਰੋਟੀ ਬਣਾ ਲਓ।
ਰੋਟੀ ਮੈਂ ਲੱਗ ਰਹੀ ਹਾਂ, ਬਸ ਬੈਠੋ।
ਦਿਲਪ੍ਰੀਤ, ਟਾਈਮ ਕਾ ਜਾਣਾ?
ਇਹ ਤਾਂ ਨਹੀਂ ਖਾ ਕੇ ਜਾਂਦਾ ਰੋਟੀ ਦਿਲਪ੍ਰੀਤ।
ਆਹੋ, ਇਹ ਤਾਂ ਪਾਰਟੀ ਤੇ ਖਾਊਗਾ। ਚਲ ਆਪਾਂ ਤਾਂ ਖਾਂਦੇ ਹਾਂ, ਬਣਾ ਰੋਟੀ ਆਪਣੀ।
ਹਾਂ, ਬਸ ਬੈਠੋ, ਮੈਂ ਲੱਗ ਰਹੀ ਹਾਂ ਰੋਟੀ।
ਆਪਾਂ ਨੇ ਰਾਤ ਬਣਾਈ ਤੀ ਜੀ ਗੋਭੀ ਦੀ ਸਬਜ਼ੀ। ਚਲੋ ਰੋਟੀ ਬਣਾ ਲਈ, ਦਿਲਪ੍ਰੀਤ ਤਾਂ ਚਲਿਆ ਗਿਆ, ਰਹਿ ਗਏ ਦੋ ਜਣੇ ਸੀ ਰੋਟੀ ਖਾਣ ਵਾਲੇ।
ਆ ਜਾ।
ਆ ਗਿਆ ਦਿਲਪ੍ਰੀਤ ਵੀ।
बढ़िया लो ਚਾਬੀ ਗੱਡੀ।
ਆਪਣਾ ਹਾਂ, ਮੈਂ ਸਕੂਲ ਜਾ ਕੇ ਥੋੜਾ ਕੰਮ ਤੇ ਆਪਣਾ ਗਰੁੱਪ ਰੋਡ ਵੀ ਪਾਈ ਛੁੱਟੀ।
ਸੁਣ ਜਾਣਾ ਕਿ ਜੀ ਹੁਣ ਹਾਂ, ਸਾਰਾ ਕੁਝ ਕਰਾਇਆ ਜੀ।
ਵਧੀਆ ਹੋ ਗਈ ਪਾਰਟੀ?
ਵਧੀਆ ਹੋ ਗਈ ਪਾਰਟੀ।
ਚਲੋ ਵਧੀਆ। ਹੁਣ ਤਾਂ ਨੀ ਜਾਣਾ ਸਕੂਲ 2 ਦਿਨ?
ਕੱਪੜੇ ਤਾਂ ਅੱਜ ਵਧੀਆ ਸੁੱਕ ਗਏ ਹਨ, ਸਾਂਭ ਦਿੰਦੀ ਆ ਹੁਣ ਇਹਨਾਂ ਨੂੰ ਤਾਂ ਮੈਂ ਲਿਫਾਫੇ 'ਚ ਪਾ ਦੂੰਗੀ।
ਕੱਪੜੇ ਸਾਰੇ ਸਾਂਭਤੇ ਕਿ ਅੱਧੇ ਰੱਖੇ ਨੇ?
ਨਾ, ਕੁਛ ਤਾਂ ਰੱਖੂੰਗੀ। ਆ ਮੋਟੇ ਮੋਟੇ ਸਾਂਭ ਦਿੰਦੇ ਆ, ਅਲਮਾਰੀਆਂ ਥੋੜਾ ਜਿਹਾ ਸਾਂਝਾ ਆ ਜਾਊਗਾ।
ਉਹ ਕਈ ਵਾਰ ਠੰਡ ਠੁੰਡ ਪੈ ਜਾਂਦੀ ਆ, ਅੱਧੇ ਕੁ ਰੱਖ ਲਈ। ਸਵੇਰੇ ਸ਼ਾਮ ਠੰਡ ਹੁੰਦੀ ਆ।
ਉਹ ਤਾਂ ਮੈਂ ਰੱਖ ਲਏ। ਆ ਹੁੱਡੀਆਂ ਆਈਆਂ ਨਹੀਂ ਨਾ ਹੈਗੀਆਂ, ਉਹ ਇਹ ਤਾਂ ਰੱਖ ਦਿੰਦੀ ਆ।
ਉਹ ਜਿਹੜੇ ਵਾਧੂ ਵਾਧੂ ਨੇ ਉਹ ਰੱਖ ਦੋ।
ਹੂੰ।
ਐਤਕੀ ਠੰਡ ਜ਼ਿਆਦਾ ਪਈ ਨਹੀਂ ਹੈਗੀ।
ਹਾਂ, ਐਤਕੀ ਨਹੀਂ ਪਈ।
ਮੌਸਮ ਠੀਕ ਹੀ ਰਿਹਾ ਸਾਰਾ ਸਿਆਲ। ਗਰਮ ਕੱਪੜਾ ਵੀ ਦੁਕਾਨਦਾਰ ਕਹਿੰਦੇ ਘੱਟ ਵਿਕਿਆ ਐਤਕੀ।
ਅੱਛਾ।
ਹੂੰ।
ਘੱਟ ਵਿਕ ਗਿਆ ਹੋਣਾ ਫਿਰ।
ਉਹ ਨਹੀਂ ਸੇਲ ਨਹੀਂ ਹੁੰਦੀ ਜਿੰਨਾ ਚਿਰ ਉਹ ਮਤਲਬ ਠੰਡ ਵੱਧ ਪਵੇ, ਫਿਰ ਸੇਲ ਵੀ ਵੱਧ ਜਾਂਦੀ ਆ। ਜਦੋਂ ਠੰਡ ਇੰਨੀ ਪਈ ਨਹੀਂ ਐਤਕੀ, ਸੇਲ ਘੱਟ ਗਈ।
ਹਾਂ ਹਾਂ, ਹੁਣ ਨਹੀਂ, ਹੁਣ ਤਾਂ ਮੈਨੂੰ ਲੱਗਦਾ
ਹੁਣ ਤੈਨੂੰ ਆਫਰ, ਹੁਣ ਤਾਂ ਆਫਰ ਆ ਗਈਆਂ।
ਹਾਂ, ਹੋਲੀ ਵੇਲੇ ਪੂਰੀ ਗਰਮੀ ਹੋ ਜਾਂਦੀ ਹੈ।
ਹਾਂ, ਗਰਮੀ ਤਾਂ ਹੁਣੇ ਹੋ ਜੂ, ਹੋਲੀ ਵੇਲੇ ਤਾਂ ਹੋਣੀ ਹੋਣੀ।
ਹੂੰ, ਬਸ ਹੌਲੇ ਹੌਲੇ ਜੇ ਰੱਖ ਲੈ। ਹਾਂ, ਜ਼ਿਆਦਾ ਭਾਰੀ ਆਪਾਂ ਚੱਕ ਦਿੰਦੇ ਆ।
ਗਰਮ ਕੱਪੜਾ ਵੀ ਜਦੋਂ ਠੰਡ ਪੂਰੀ ਪਵੇ ਉਦੋਂ ਜ਼ਿਆਦਾ ਵਿਕਦਾ, ਨਹੀਂ ਤਾਂ ਇੰਨੀ ਸੇਲ ਨਹੀਂ ਹੁੰਦੀ ਨਹੀਂ ਗਰਮ ਕੱਪੜੇ ਦੀ।
ਹੂੰ। ਹਾਂ, ਸ਼ਰਟ ਵੀ ਉਹਦੀ ਪਸ਼ਮ ਦੀ ਹੈ। ਇਹ ਵੀ ਹੁਣ ਪੈਂਦੀ ਨਹੀਂ, ਪਾਈ ਨਹੀਂ ਉਹਨੇ, ਕਹਿੰਦਾ ਗਰਮੀ ਹੁੰਦੀ ਹੈ ਮੈਨੂੰ। ਦਿਲਪ੍ਰੀਤ ਨੇ ਮੈਂ ਕਿਹਾ ਚੱਲ ਆਹ ਤਾਂ ਰੱਖ ਦਿੰਦੀ ਆ ਜੇ ਪਾਉਣੀ ਹੈ।
ਇੱਕ ਤਾਂ ਬਾਹਰੇ ਪੈ ਜਾਂਦੇ।
ਹਾਂ, ਹਾਂ, ਇਹ ਤਾਂ ਰੱਖ ਦਿੰਦੀ ਆ ਚੱਲ।
ਇੱਕ ਅੱਧਾ ਤਾਂ ਬਾਹਰੇ ਪੈ ਜਾਂਦਾ। ਮੈਂ ਤਾਂ ਸਵੈਟਰ ਪਏ ਨੇ ਇੱਕ, ਇਹ ਜਾਕਟ ਰੱਖ ਦੇ ਬਾਹਰ।
ਹਾਂ, ਤਾਂ ਦੋ ਕੁ ਚੀਜ਼ਾਂ ਤਾਂ ਮੈਂ ਰੱਖ
ਹਾਂ, ਕਈ ਵਾਰ ਸਵੇਰੇ ਸ਼ਾਮ
ਪਾਉਣੀ ਪੈ ਜਾਂਦੇ ਨੇ, ਇਹ ਤਾਂ ਰੱਖ ਦਿੰਦੀ ਆ।
ਹਾਂ ਹਾਂ।
ਜਿਹੜਾ ਕੋਈ ਵਧੀਆ ਕੱਪੜਾ ਉਹਦੀ ਸ਼ਾਈਨਿੰਗ ਨਹੀਂ ਜਾਂਦੀ ਆ। ਜਾਕਟ ਵਧੀਆ ਤੀ, ਇਹਦੀ ਸ਼ਾਈਨਿੰਗ ਵਧੀਆ।
ਹਾਂ, ਇਹ ਤਾਂ ਵਧੀਆ ਪਈ ਆ। ਮੈਂ ਲਿਫਾਫਾ ਲਿਆਵਾਂ, ਉਹਦੇ ਵਿੱਚ ਪਾ ਦਿੰਦੀ ਹਾਂ ਇਹਨਾਂ ਨੂੰ। ਚਲੋ ਇਹਦੇ ਵਿੱਚ ਪਾ ਪਾ ਲਿਫਾਫਿਆਂ 'ਚ ਬੈਡਾਂ 'ਚ ਰੱਖ ਦੂੰਗੀ ਉੱਪਰ। ਇੰਨੇ ਕੁ ਨਾਲੇ ਅਲਮਾਰੀਆਂ ਇੰਨੀਆਂ ਹੌਲੀਆਂ ਜਿਹੀਆਂ ਲੱਗਣ ਲੱਗ ਗਈਆਂ। ਹਲੇ ਮੈਂ ਥੋੜ੍ਹੇ ਜਿਹੇ ਕੱਪੜੇ ਚੱਕੇ ਨੇ।
ਹਫ਼ਤੇ ਕੁ ਦੀ ਠੰਡ ਹੋਰ ਮੰਨ ਲਓ, ਇੱਕ ਹਫ਼ਤਾ ਠੰਡ ਆ, ਉਦੋਂ ਬਾਅਦ ਤਾਂ ਫਿਰ ਗਰਮੀ ਵਾਂਗੂ ਆ। ਦਿਨ 'ਚ ਤਾਂ ਹੁਣ ਵੀ ਗਰਮੀ ਹੁੰਦੀ ਆ, ਧੁੱਪੇ ਵਜ੍ਹਾ ਗਰਮੀ ਲੱਗਣ ਲੱਗ ਜਾਂਦੀ ਆ, ਸੌਂ 'ਚ ਆ ਕੇ ਥੋੜ੍ਹੀ ਠੰਡ ਜਿਹੀ ਲੱਗਣ ਲੱਗ ਜਾਂਦੀ ਆ, ਫੇਰ ਹਾਲਾਂਕਿ ਧੁੱਪੇ ਚੱਲਦੇ ਆ।
ਬਸ ਜਿਹੜੇ ਨੇ।
ਕੁਝ ਦਿਨ ਤਾਂ ਮੌਸਮ ਇਹੋ ਜਿਹਾ ਹੀ ਰਹੂਗਾ। ਭਰ ਲਿਆ ਬੈਗ ਜਿਹਾ, ਬਣ ਗਿਆ।
ਹੋਰ ਇਹੋ ਜਿਹੇ ਲਿਫਾਫੇ ਰੱਖੇ ਹੋਏ ਨੇ। ਹੁਣ ਜਿੱਦੇ ਕਿਹੜੇ ਨਹੀਂ ਪਾਵਾਂਗੇ, ਉਹ ਵੀ ਐਵੇਂ ਪਾ ਕੇ ਧਰ ਦਾਂਗੇ ਉੱਪਰ। ਚਲ ਮੈਂ ਲੈ ਜਾਂਦੀ ਹਾਂ, ਅਲਮਾਰੀ 'ਚ ਧਰ ਦੂੰਗੀ। ਚਾਹ ਜੀ। ਕੱਪੜਿਆਂ ਦਾ ਆਪਣਾ ਸਾਰਾ ਨਿਬੜ ਗਿਆ, ਆਪਾਂ ਸਾਂਭ ਤੇ। ਅੱਜ ਤਾਂ ਮੈਂ ਸ਼ਾਮ ਦਾ ਵੀ ਨਹੀਂ ਬਣਾਉਣਾ ਕੁਛ ਵੀ, ਪਈ ਅੱਜ ਤਾਂ ਸਬਜ਼ੀ।
ਬਸ ਸਾਨੂੰ ਰੋਟੀ ਰੋਟੀ ਬਣਾਉਣੀ ਆ।
ਰੋਟੀ ਰੋਟੀ ਬਣਾਉਣੀ ਆ ਬਸ, ਵਿਹਲਿਆਂ ਹੁਣ ਸ਼ਾਮ ਤੱਕ।
ਚਲੋ ਵਧੀਆ, ਇੱਕ ਅੱਧਾ ਦਿਨ ਤਾਂ ਵਿਹਲਾ ਰਹੋ।
ਹਾਂ, ਪਤਾ ਕਿੰਨੇ ਦਿਨਾਂ ਗੱਲੋਂ ਵਿਹਲੇ ਜਿਹੇ ਹੋਏ ਆ।
ਹਾਂ, ਕੰਮ ਕਰ ਕਈ
ਪਹਿਲਾਂ ਪਹਿਲਾਂ ਊਂ ਪ੍ਰੋਗਰਾਮ ਚੱਲੀ ਗਏ, ਫਿਰ ਦੇਖ ਲੈ ਘਰ ਦੇ ਕੰਮ ਜੇ ਕਿੰਨੇ ਫੁੱਲ ਜਾਂਦੇ ਨੇ। ਮਸਾਂ ਸੈਟਿੰਗ ਜਿਹੀ ਆਈ ਆ ਕੰਮਾਂ ਦੀ।
15 ਦਿਨ ਵਾਂਗੂ ਹੋ ਗਿਆ, ਅੱਜ 13 ਤਰੀਕ ਹੋ ਗਈ ਨਾ।
ਹਾਂ,
1 ਤਰੀਕ ਦੀ ਮਤਲਬ ਆਪਾਂ ਬਿਜੀ ਚੱਲ ਰਹੇ ਤੇ ਹੁਣ ਥੋੜ੍ਹੇ ਥੋੜ੍ਹੇ ਫਰੀ ਹੋਏ ਹਾਂ।
ਬੀਜੀ ਚੱਲ ਰਿਹਾ। ਹੋਰ ਕੁਛ ਹੁਣ ਦਿਨ ਵੀ ਵੱਡੇ ਹੋ ਗਏ,
ਹਾਂ, ਕੰਮ ਵੱਧ ਨਿਬੜ ਜਾਂਦਾ ਹੁਣ ਜੇ ਕੋਈ ਗੱਲ।
ਛੇਤੀ ਨਿਬੜ ਜਾਂਦਾ ਕੰਮ ਹੁਣ ਤਾਂ।
ਹਾਂ, ਹੁਣ ਸਵੇਰੇ ਦਿਨ ਚੜ੍ਹ ਜਾਂਦਾ, ਨਾ ਧੁੰਦ ਹੁੰਦੀ ਆ ਨਾ ਉਹ ਬਾਰਿਸ਼ ਕੁਛ ਵੀ।
ਹੂੰ।
ਤੇ ਆਪਣਾ ਕੰਮ ਕਰਨ ਲੱਗ ਜਾ, ਕੰਮ ਨਿਬੜੀ ਜਾਂਦਾ। ਪਹਿਲਾਂ ਜਦੋਂ ਠੰਡ ਪੈਂਦੀ ਹੁੰਦੀ ਉਦੋਂ ਨੂੰ ਆਪਾਂ ਨੂੰ ਐਂ ਹੁੰਦਾ ਵੀ ਮਾੜਾ ਜਿਹਾ ਮੌਸਮ ਠੀਕ ਹੋ ਜਾਂਦਾ, ਫਿਰ ਕੰਮ ਸ਼ੁਰੂ ਕਰਾਂਗੇ।
ਹਾਂ, ਠੰਡ ਵੀ ਚੜੀ ਜਾਂਦੀ ਹੁੰਦੀ ਆ ਕੰਮ ਕਰਦਿਆਂ ਨੂੰ।
ਹਾਂ, ਕੰਮ ਘੱਟ ਹੁੰਦਾ ਠੰਡ 'ਚ ਹੁਣ।
ਹਾਂ।
ਦਿਨ ਤਾਂ ਆਹੀ ਵਧੀਆ ਹੁੰਦੇ ਨੇ 2 ਮਹੀਨੇ ਇਹ, ਮਤਲਬ ਜਨਵਰੀ ਤੋਂ ਬਾਅਦ ਅੱਧੀ ਫਰਵਰੀ, ਮਾਰਚ, ਅਪ੍ਰੈਲ ਅਤੇ ਗਾਹਾਂ ਜਾ ਕੇ ਆਪਣਾ ਨੌਵਾਂ, 10ਵਾਂ ਅਤੇ 11ਵਾਂ, ਇਹ ਦਿਨ ਵਧੀਆ ਹੁੰਦੇ ਨੇ ਮਤਲਬ ਘਰ ਦੇ ਆਪਣੇ ਘਰੇਲੂ ਕੰਮ ਕਰਨ ਵਾਸਤੇ।
ਹੂੰ। ਹਾਂ, ਇਹ ਤਾਂ ਹੈ।
ਵੀ ਇਹ 'ਚ ਨਾ ਜ਼ਿਆਦਾ ਠੰਡ ਹੁੰਦੀ ਆ, ਨਾ ਬਾਹਲੀ ਗਰਮੀ ਹੁੰਦੀ ਆ। ਮਤਲਬ ਦੂਏ ਮਹੀਨਿਆਂ 'ਚ ਤਾਂ ਫਿਰ ਗਰਮੀ ਵੇਲੇ ਤਾਂ ਗਰਮੀ ਮਾਰ ਜਾਂਦੀ ਆ, ਵੀ ਗਰਮੀ 'ਚ ਅਗਲਾ ਕਹਿੰਦਾ ਬਹੁਤ ਗਰਮੀ ਆ, ਕੰਮ ਆਪਾਂ ਘੱਟ ਹੁੰਦਾ।
ਗਰਮੀ ਚ ਕਿੱਥੇ ਹੁੰਦਾ।
ਠੰਡ ਵੇਲੇ ਠੰਡ।
ਛੇਤੀ ਏਸੀ ਮੂਹਰੇ ਭੱਜਦੇ ਆ ਫਿਰ ਆਪਾਂ।
ਠੰਡ 'ਚ ਅਗਲਾ ਕਹਿੰਦਾ ਠੰਡ ਚੜ੍ਹੀ ਜਾਂਦੀ ਆ, ਵੀ ਫੇਰ ਕਰ ਲਾਂਗੇ, ਫੇਰ ਫੇਰ ਦੇ ਚੱਕਰ 'ਚ ਅਗਲਾ ਗਾਹਾਂ ਲੰਘਾਈ ਜਾਂਦਾ ਹੁੰਦਾ।
ਗਰਮੀ ਗਰਮੀ ਚ ਤਾਂ ਏਸੀ ਵਧੀਆ ਲੱਗਦਾ, ਪੂਰੀ ਠੰਡ ਚ ਰਜਾਈ ਵਧੀਆ ਲੱਗਦੀ ਆ।
ਹੂੰ। ਹੂੰ। ਕੰਮ ਦੇ ਤਾਂ 3 ਕੁ ਮਹੀਨੇ ਉਦੋਂ, 3 ਕੁ ਮਹੀਨੇ ਹੁਣ, 6 ਮਹੀਨੇ ਵਿੱਚ ਦੀ ਵਧੀਆ ਹੁੰਦੇ ਨੇ।
ਹੂੰ।
ਫਿਰ ਉਹ ਕੰਮ ਕਾਰ ਤਾਂ ਚਲੋ ਰੋਜ਼ਾਨਾ ਹੀ ਚੱਲੀ ਜਾਂਦੇ ਨੇ, ਵੀ ਜ਼ਿਆਦਾ ਵਧੀਆ ਕਹਿੰਦੇ ਆ ਵੀ ਜ਼ਿਆਦਾ ਵਧੀਆ ਇਹੀ ਹੁੰਦੇ ਨੇ ਮਹੀਨੇ।
ਹਾਂ, ਇਹ ਤਾਂ ਹੈ। ਹਾਂਜੀ, ਆਪਾਂ ਨੇ ਚਾਹ ਵੀ ਪੀ ਲਈ, ਭਾਂਡੇ ਵੀ ਮਾਂਜ ਲਏ ਸੀ ਆਪਾਂ ਨੇ। ਆਪਾਂ ਨੇ ਆਹ ਸਮਾਨ ਵੀ ਧੋਤਾ ਤੇ ਹਰੀਆਂ ਮਿਰਚਾਂ ਲਾਤੀਆਂ ਸੀ, ਸੁੱਕ ਜਾਣਗੇ ਮਾੜੇ, ਆਪਾਂ ਫਰਿੱਜ 'ਚ ਲਾ ਦਾਂਗੇ। ਸੁੱਕ ਗਏ, ਉਹਨਾਂ ਨੂੰ ਫਰਿੱਜ 'ਚ ਧਰ ਦਈਏ।
ਚਲੋ ਜੀ, ਆਪਾਂ ਨੇ ਸਮਾਨ ਪਾਤਾ ਫਰਿੱਜ 'ਚ, ਸਾਂਭਤਾ ਜੀ ਆਪਾਂ ਨੇ। ਵੀ ਅਲਮਾਰੀ ਸਮਾਰਦੀ ਹੈ। ਦਿਲਪ੍ਰੀਤ ਦੀ ਸਕੂਲ ਵਾਲੀ ਡਰੈਸ ਹੈ।
ਕੈਨੀਆਂ ਗੱਡੀ ਤੋਂ ਕੈਨੀਆਂ ਦੋ ਨੇ।
ਹੈ। ਦੰਨੀ ਇੱਕ ਮਿੰਟ ਖੜ ਜਾਓ ਬਸ, ਦੰਨੀ। ਚਲੋ, ਇਹ ਵੀ ਆਪਾਂ ਨੇ ਸਮਾਰਤੀ ਅਲਮਾਰੀ ਐਨ। ਦੋਨੀ ਲੈ ਕੇ ਜਾਓਗੇ?
ਹੋਰ ਦੋਨੇ ਲੈ ਜਾਣਾ।
ਹਾਂਜੀ, ਆਪਣਾ ਰੱਖਿਆ ਹੋਇਆ ਸ਼ਾਮ ਦਾ ਦੁੱਧ, ਇਹਨੂੰ ਅਜੇ ਬਾਲੀ ਆਪਾਂ ਲਾਹ ਕੇ ਰੱਖ ਦਾਂਗੇ। ਹਾਂਜੀ, ਵੀਡੀਓ ਦਾ ਕਰਦੇ ਹਾਂ ਜੀ ਆਪਾਂ ਇੱਥੇ ਹੀ ਐਂਡ। ਸਾਡੀ ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਤੇ ਕਮੈਂਟ ਜੀ ਜ਼ਰੂਰ ਕਰਨਾ ਜੀ। ਕੱਲ੍ਹ ਨੂੰ ਮਿਲਦੇ ਹਾਂ ਜੀ ਆਪਾਂ ਇੱਕ ਨਵੀਂ ਵੀਡੀਓ ਨਾਲ ਹੋਰ ਜੀ।